ਹੁਣ ਜਦੋਂ ਨਾਦਰ ਸ਼ਾਹ ਇੱਥੋਂ ਜਾਂਦਾ ਤੇ ਉਹ ਜਾਂਦਾ ਜਾਂਦਾ ਨਾ ਜ਼ਕਰੀਆ ਖਾਨ ਨੂੰ ਇੱਕ ਗੱਲ ਆਖ ਜਾਂਦਾ ਵੀ ਇਹ ਜਿਹੜੇ ਜੰਗਲਾਂ 'ਚ ਰਹਿੰਦੇ ਨੇ ਤੇ ਘੋੜਿਆਂ ਦੀਆਂ ਕਾਠੀਆਂ ਤੇ ਆਪਣੀਆਂ ਰਾਤਾਂ ਕੱਟਦੇ ਨੇ, ਇੱਕ ਦਿਨ ਇਸ ਧਰਤੀ ਤੇ ਇਹਨਾਂ ਨੇ ਰਾਜ ਕਰਨਾ। ਉਹਨੇ ਸਿੱਖਾਂ ਦੀ ਗੱਲ ਕੀਤੀ। ਹੁਣ ਇਹ ਗੱਲ ਜ਼ਕਰੀਆ ਖਾਂ ਤੋਂ ਬਰਦਾਸ਼ਤ ਨਾ ਹੋਈ ਤੇ ਉਹਨੇ ਆਖਿਆ ਵੀ ਮੈਂ ਇਸ ਧਰਤੀ ਦੇ ਉੱਤੋਂ ਸਿੱਖਾਂ ਦਾ ਜਿਹੜਾ ਖੁਰਾ ਖੋਜ ਹੈ ਉਹ ਮਿਟਾ ਦੂੰ, ਇਹਨਾਂ ਦਾ ਨਿਸ਼ਾਨ ਤੱਕ ਵੀ ਨਹੀਂ ਰਹਿਣ ਦੇਣਾ। ਜਿਹਦੇ ਚੱਲਦਿਆਂ ਫਿਰ ਜ਼ਕਰੀਆ ਖਾਨ ਨੇ ਸਿੱਖਾਂ ਤੇ ਭਾਰੀ ਤਸ਼ੱਦਦ ਕੀਤੇ, ਸਿੱਖਾਂ ਦੀਆਂ ਸਮੇਂ-ਸਮੇਂ ਤੇ ਸ਼ਹਾਦਤਾਂ ਹੋਈਆਂ, ਇੱਥੋਂ ਤੱਕ ਵੀ ਜ਼ਕਰੀਆ ਖਾਨ ਨੇ ਸਿੱਖ ਬੱਚੇ ਅਤੇ ਸਿੱਖ ਬਜ਼ੁਰਗ ਮਾਵਾਂ ਤੱਕ ਨੂੰ ਵੀ ਨਹੀਂ ਬਖਸ਼ਿਆ। ਹੁਣ ਜਦੋਂ ਇਹ ਦੌਰ ਚੱਲ ਰਿਹਾ ਸੀ ਤੇ ਸਿੱਖ ਜ਼ਿਆਦਾਤਰ ਆਪਣਾ ਜੀਵਨ ਜੰਗਲਾਂ 'ਚ ਬਤੀਤ ਕਰਨ ਲੱਗੇ। ਰਾਤ ਨੂੰ ਉਹ ਜੰਗਲਾਂ ਤੋਂ ਬਾਹਰ ਆਉਂਦੇ, ਪਰ ਦਿਨੇ ਕੋਈ ਸਿੱਖ ਬਾਹਰ ਨਹੀਂ ਸੀ ਦਿਖਦਾ, ਜਿਹਦੇ ਕਰਕੇ ਪੂਰੀ ਲੁਕਾਈ ਦੇ ਵਿੱਚ ਇਹ ਰੌਲਾ ਪੈ ਗਿਆ ਵੀ ਜ਼ਕਰੀਆ ਖਾਨ ਨੇ ਸਿੱਖ ਮੁਕਾ ਦਿੱਤੇ, ਸਿੱਖ ਮੁੱਕ ਚੁੱਕੇ ਨੇ। ਹੁਣ ਇਹਨਾਂ ਹੀ ਦਿਨਾਂ ਦੇ ਦੌਰਾਨ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਇਹ ਸ੍ਰੀ ਅੰਮ੍ਰਿਤਸਰ ਸਾਹਿਬ ਜਾ ਰਹੇ ਸੀ। ਜਦੋਂ ਇਹ ਤਰਨਤਾਰਨ ਸਾਹਿਬ ਦੇ ਨੇੜੇ ਪਹੁੰਚਦੇ ਨੇ ਨਾ, ਉੱਥੇ ਜੰਗਲ ਦੇ ਰਸਤੇ ਦੇ ਵਿੱਚ ਦੋ ਮੁਸਲਮਾਨ ਵੀ ਜਾਂਦੇ ਨੇ। ਉਹਨਾਂ ਮੁਸਲਮਾਨਾਂ ਨੂੰ ਕਿਸੇ ਦਾ ਪਰਛਾਵਾਂ ਦਿਖਿਆ ਤੇ ਇੱਕ ਬੋਲਦਾ ਵੀ ਮੈਨੂੰ ਲੱਗਦਾ ਇਹ ਸਿੱਖ ਨੇ, ਦੂਜਾ ਆਂਹਦਾ ਨਹੀਂ, ਸਿੱਖ ਨਹੀਂ ਹੋ ਸਕਦੇ, ਕਿਉਂਕਿ ਜ਼ਕਰੀਆ ਖਾਨ ਨੇ ਤੇ ਸਾਰੇ ਸਿੱਖ ਮੁਕਾ ਦਿੱਤੇ, ਤੇ ਜੇ ਸਿੱਖ ਹੋਏ ਵੀ ਇਹਨਾਂ ਦੀ ਫਿਤਰਤ ਨਹੀਂ ਵੀ ਇਦਾਂ ਲੁਕ ਜਾਣ, ਤੇ ਸਾਹਮਣੇ ਆ ਕੇ ਰਣ ਘੱਤੇ 'ਚ ਜੂਝ ਕੇ ਸ਼ਹੀਦੀ ਵੀ ਪ੍ਰਾਪਤ ਕਰ ਲੈਂਦੇ ਨੇ, ਪਰ ਇਹ ਨਹੀਂ ਵੀ ਇਹ ਲੁਕ ਜਾਣ। ਹੁਣ ਇਹ ਗੱਲ ਨੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦੇ ਅੰਦਰ ਨੂੰ ਹਲੂਣਾ ਦਿੱਤਾ। ਇਤਿਹਾਸ ਲਿਖਦਾ ਵੀ ਫਿਰ ਉਸੇ ਜੰਗਲ ਦੇ ਵਿੱਚੋਂ ਦੋ ਕਿੱਕਰ ਦੇ ਸਲੋਤਰ ਸਾਂਗ ਲਏ, ਜਿਨ੍ਹਾਂ ਨੂੰ ਆਪਾਂ ਸੋਟੇ ਆਖ ਦਿੰਦੇ ਹਾਂ, ਤੇ ਸੋਟਿਆਂ ਦੇ ਨਾਲ ਇਹਨਾਂ ਨੇ ਫਿਰ ਨੂਰਦੀਨ ਦੀ ਸਰਾਂ ਦੇ ਕੋਲ ਇੱਕ ਨਾਕਾ ਲਾ ਲਿਆ। ਨਾਕਾ ਲਾਇਆ ਤੇ ਜਦੋਂ ਕੋਈ ਗੱਡੇ ਤੋਂ ਲੰਘਦਾ ਕੋਈ ਸਮਾਨ ਲੈ ਕੇ ਕੋਈ ਰਾਹਗੀਰ, ਉਹਦੇ ਤੋਂ ਇੱਕ ਆਨਾ ਲੈ ਲੈਂਦੇ, ਜੇ ਕੋਈ ਖੋਤੇ ਤੇ ਆਪਣਾ ਸਮਾਨ ਲੈ ਕੇ ਲੰਘਦਾ ਉਹਦੇ ਤੋਂ ਇੱਕ ਪੈਸਾ ਲੈ ਲੈਂਦੇ। ਭਾਵ ਇਹ ਸੀ ਵੀ ਜਦੋਂ ਇਹ ਕੁਝ ਹੋਊ ਤੇ ਜ਼ਕਰੀਆ ਖਾਂ ਤੱਕ ਗੱਲ ਜਾਊਗੀ, ਵੀ ਜ਼ਕਰੀਆ ਖਾਂ ਨੂੰ ਪਤਾ ਲੱਗ ਜੂ ਸਿੱਖ ਹਜੇ ਮੁੱਕੇ ਨਹੀਂ।
ਪਰ ਇਹ ਸਭ ਹੁੰਦਿਆਂ ਨੂੰ ਪੰਜ ਛੇ ਦਿਨ ਲੰਘ ਗਏ, ਜ਼ਕਰੀਆ ਖਾਂ ਤੱਕ ਕੋਈ ਹਿੱਲ ਜੁਲ ਨਾ ਹੋਈ। ਤੇ ਅੰਤ ਨੂੰ ਫਿਰ ਬਾਬਾ ਬੋਤਾ ਸਿੰਘ ਨੇ ਇੱਕ ਚਿੱਠੀ ਲਿਖ ਕੇ ਲਾਹੌਰ ਜਾਂਦੇ ਇੱਕ ਰਾਹਗੀਰ ਦੇ ਹੱਥ ਫੜਾ ਦਿੱਤੀ, ਜਿਹੜਾ ਪੁੱਛਣ ਲੱਗਿਆ ਵੀ ਇਹ ਟੈਕਸ ਕਾਹਦਾ ਲੈ ਰਹੇ ਹੋ? ਤੇ ਬਾਬਾ ਬੋਤਾ ਸਿੰਘ ਨੇ ਆਖਿਆ ਵੀ ਖਾਲਸੇ ਦਾ ਰਾਜ ਆ ਗਿਆ, ਤੇ ਜਾ ਕੇ ਜ਼ਕਰੀਆ ਖਾਨ ਨੂੰ ਦੱਸ ਦੀਂ ਵੀ ਸਿੱਖ ਮੁੱਕੇ ਨਹੀਂ। ਫਿਰ ਇੱਕ ਚਿੱਠੀ ਲਿਖੀ ਜਿਹਨੂੰ ਇਤਿਹਾਸਕਾਰਾਂ ਨੇ ਲਿਖਿਆ ਵੀ ਚਿੱਠੀ ਲਿਖ ਤੁਮ ਸਿੰਘ ਬੋਤਾ, ਵਿੱਚ ਰਾਹ ਖਲੋਤਾ, ਹੱਥ ਸੋਟਾ ਮੋਟਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਜਾ ਆਖੀਂ ਭਾਬੀ ਖਾਨੋ ਨੂੰ ਇਉਂ ਆਖੇ ਸਿੰਘ ਬੋਤਾ। ਵੀ ਜਾ ਕੇ ਆਖ ਦੀਂ ਬੋਤਾ ਸਿੰਘ ਖੜਾ ਰਾਹ ਦੇ ਵਿੱਚ, ਹੱਥ 'ਚ ਸੋਟਾ ਫੜਿਆ, ਜੇ ਕੋਈ ਗੱਡੇ ਤੇ ਲੰਘਦਾ ਉਹਦੇ ਤੋਂ ਇੱਕ ਆਨਾ ਟੈਕਸ ਲੈ ਲੈਂਦਾ, ਤੇ ਜੇ ਕੋਈ ਖੋਤੇ ਤੇ ਲੰਘਦਾ ਇੱਕ ਪੈਸਾ ਲੈ ਲੈਂਦਾ, ਵੀ ਉਹਦਾ ਆਖਣਾ ਖਾਲਸੇ ਦਾ ਰਾਜ ਆ ਗਿਆ, ਸਿੱਖ ਨਹੀਂ ਮੁੱਕੇ। ਹੁਣ ਜਦੋਂ ਇਹ ਗੱਲ ਜ਼ਕਰੀਆ ਖਾਨ ਨੂੰ ਪਤਾ ਲੱਗਦੀ, ਅੱਗ ਬਬੂਲਾ ਹੋ ਗਿਆ, ਤੇ ਇਹਨੇ ਫਿਰ ਆਪਣੇ ਜਰਨੈਲ ਜਲਾਲਦੀਨ ਦੀ ਅਗਵਾਈ 'ਚ ਤਕਰੀਬਨ ਸੌ ਦੇ ਕਰੀਬ ਸਿਪਾਹੀ ਭੇਜੇ ਉਸ ਨੂਰਦੀਨ ਦੀ ਸਰਾਂ ਕੋਲ, ਜਿੱਥੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਨੇ ਨਾਕਾ ਲਾਇਆ ਸੀ। ਤੇ ਜਦੋਂ ਜਲਾਲਦੀਨ ਆਪਣੇ ਸਿਪਾਹੀਆਂ ਸਮੇਤ ਪਹੁੰਚਦਾ, ਉਹਨਾਂ ਨੇ ਹਮਲਾ ਕੀਤਾ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਤੇ। ਇਤਿਹਾਸ ਲਿਖਦਾ ਵੀ ਦੋਹੇ ਸੂਰਮਿਆਂ ਨੇ ਇਹ ਸੋਟਿਆਂ ਦੇ ਮੁਕਾਬਲੇ ਡਾਂਗਾਂ ਦੇ ਨਾਲ ਹੀ ਜ਼ਕਰੀਆ ਖਾਂ ਦੇ ਸਿਪਾਹੀਆਂ ਦੇ ਆਹੂ ਲਾਹ ਦਿੱਤੇ, ਨੇੜੇ ਤੱਕ ਨਹੀਂ ਆਉਣ ਦਿੱਤਾ। ਤਕਰੀਬਨ ਇਤਿਹਾਸ ਲਿਖਦਾ ਵੀ ਤੀਹ ਦੇ ਕਰੀਬ ਜਿਹੜੇ ਸਿਪਾਹੀ ਸੀ ਉਹ ਮਰ ਗਏ ਜ਼ਕਰੀਆ ਖਾਂ ਦੇ, ਤੇ ਬਹੁਤੇ ਸੀ ਜਿਹੜੇ ਉਹ ਜ਼ਖਮੀ ਹੋ ਗਏ। ਹੁਣ ਫਿਰ ਜਦੋਂ ਕੋਈ ਵਾਹ ਨਾ ਗਈ ਤੇ ਜਲਾਲਦੀਨ ਨੇ ਗੋਲੀਆਂ ਚਲਾਉਣ ਦਾ ਹੁਕਮ ਦਿੱਤਾ। ਪਹਿਲਾਂ ਬਾਬਾ ਬੋਤਾ ਸਿੰਘ ਗਰਜਾ ਸਿੰਘ ਦੇ ਲੱਤਾਂ ਦੇ ਵਿੱਚ ਗੋਲੀਆਂ ਮਾਰੀਆਂ, ਤੇ ਫਿਰ ਜਦੋਂ ਲੱਤਾਂ ਦੇ ਵਿੱਚ ਗੋਲੀਆਂ ਮਾਰ ਕੇ ਵੀ ਇੱਕ ਇੱਕ ਦੇ ਲੱਤ ਦੇ ਸਹਾਰੇ ਪਿੱਠ ਨਾਲ ਪਿੱਠ ਜੋੜ ਕੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਲੜਦੇ ਰਹੇ। ਅੰਤ ਨੂੰ ਸਿੱਧੀਆਂ ਸੀਨਿਆਂ ਦੇ ਵਿੱਚ, ਛਾਤੀਆਂ ਦੇ ਵਿੱਚ ਗੋਲੀਆਂ ਮਾਰ ਕੇ ਬਾਬਾ ਬੋਤਾ ਸਿੰਘ ਬਾਬਾ ਗਰਜਾ ਸਿੰਘ ਨੂੰ ਸ਼ਹੀਦ ਕਰਵਾ ਦਿੱਤਾ। ਪਰ ਜ਼ਕਰੀਆ ਖਾਂ ਤੱਕ ਇਹ ਗੱਲ ਜ਼ਰੂਰ ਪਹੁੰਚ ਗਈ ਵੀ ਇਹ ਜਿਹੜੇ ਸਿੱਖ ਨੇ ਨਾ, ਇਹ ਕਦੀ ਖਤਮ ਨਹੀਂ ਕੀਤੇ ਜਾ ਸਕਦੇ, ਸਿੱਖਾਂ ਨੂੰ ਨਹੀਂ ਮੁਕਾਇਆ ਜਾ ਸਕਦਾ। ਤੇ ਜਿਹੜਾ ਜ਼ਕਰੀਆ ਖਾਂ ਆਂਹਦਾ ਸੀ ਮੈਂ ਸਿੱਖ ਮੁਕਾ ਦਿੱਤੇ, ਉਹ ਜ਼ਕਰੀਆ ਖਾਂ ਨੂੰ ਦੋ ਸਿੱਖਾਂ ਨੇ ਦੱਸ ਦਿੱਤਾ ਵੀ ਹਜੇ ਸਿੱਖ ਜਿਉਂਦੇ ਨੇ, ਉਹ ਮੁੱਕੇ ਨਹੀਂ।
ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ ਸਾਬਤ ਕੀਤਾ। ਤੇ ਅੱਜ ਇਹ ਆਪਾਂ ਸੰਖੇਪ ਜਿਹੀ ਵਿਚਾਰ ਸੀ ਜਿਹੜੀ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਦੇ ਜੀਵਨ ਬਾਰੇ ਸਾਂਝੀ ਕੀਤੀ ਹੈ। ਸੋ ਜੇ ਕੋਈ ਭੁੱਲ ਹੋਈ ਹੋਵੇ, ਉਹਦੀ ਖਿਮਾ ਜਾਚਨਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।